ਜਿਹੜੇ ਕੁਛ ਇੱਥੇ ਹੈਗਾ ਪ੍ਰਿੰਟ মিডিਆ ਪੰਜਾਬ ਚ ਜਿਹੜਾ ਵਿੱਕ ਕੇ ਛਪਦਾ ਹ ਉਹਨਾਂ ਨੇ ਉਹ ਖਬਰਾਂ ਫਲਾਈਆਂ ਕਹਿੰਦੇ ਕਾਰਡ ਕੱਟ ਲਾਂਗੇ ਕੌਣ ਕੱਟਣ ਨੂੰ ਫਿਰਦਾ ਕਾਰਡ ਜੀ ਮੈਂ ਕਾਰਡਾਂ ਚ ਕਮਿਸ਼ਨ ਲੈਣਾ ਕਹਿੰਦੇ ਕਿ 35 ਲੱਖ ਕਾਰਡ ਕੱਟਣਗੇ ਨਾ ਨਾ ਅਸੀਂ ਕਾਰਡ ਨਵੇਂ ਬਣਾਉਣੇ ਆ ਬਲਕਿ ਜਿਨ੍ਹਾਂ ਦੇ ਨਹੀਂ ਵੀ ਹੈਗੇ ਅਸੀਂ ਕਿਸੇ ਬੰਦੇ ਨੂੰ ਪੰਜਾਬ ਦੀ ਧਰਤੀ ਤੇ ਭੁੱਖਾ ਨਹੀਂ ਮਰਨ ਦੇਣਾ ਪੰਜਾਬ ਦੀ ਧਰਤੀ ਬਰਕਤ ਵਾਲੀ ਹੈ ਸੋ ਉਹ ਆਪ ਕਿਉਂਕਿ ਸ਼ਹੀਦਾਂ ਦੇ ਆ ਜਾਦਕਾਰਾਂ ਚੋਂ ਪੈਸੇ ਖਾਦੇ ਹੋਏ ਨੇ ਤੇ ਉਹਨਾਂ ਤੇ ਕੇਸ ਚੱਲ ਰਹੇ ਨੇ ਐਫ ਆਈ ਆਰਾਂ ਹੋਣ ਆ ਗਈਆਂ ਤੇ ਗ੍ਰਿਫਤਾਰੀਆਂ ਦੇ ਨੇੜੇ ਨੇ ਹੁਣ ਉਹ ਐਦਾਂ ਦਾ ਜ਼ਹਿਰ ਉਗਲ ਰਹੇ ਕਿਸੇ ਦਾ ਅਸੀਂ ਘਾਟ ਨਹੀਂ ਕੱਟ ਰਹੇ ਅਸੀਂ ਤਾਂ ਬਲਕੇ ਸਿੱਧੀ ਮੰਡੀਆਂ 'ਚੋ ਹੀ ਕਣਕ ਸਿੱਧੀ ਗਰੀਬਾਂ ਦੇ ਘਰਾਂ 'ਚ ਪਹਿਲਾਂ ਸਟੋਰ ਜਾਂਦੀ ਸੀ ਸਟੋਰ ਤੋਂ ਫੇਰ ਲਿਆਉਂਦੇ ਸੀ ਮੈਂ ਕਿਹਾ ਸਿੱਧੀ ਜਿਹੜੀ ਦੇਣੀ ਹੋਈ ਗਰੀਬਾਂ ਨੂੰ ਐ ਤਾਂ ਪੰਜਾਬ ਪੂਰੇ ਦੇਸ਼ ਨੂੰ ਰੋਟੀ ਖਵਾਉਂਦਾ ਜੀ ਆਪਦੇ ਆਪਦੇ ਨਗਰ ਕਨ ਨੂੰ ਕਿਵੇਂ ਭੁੱਖੇ ਮਾਰ ਲਾਂਗੇ ਅਸੀਂ ਸੋ ਜੋ ਪੰਜਾਬ ਦੇ ਵਿੱਚ ਇਸ ਵਕਤ ਕੰਮ ਹੋ ਰਹੇ ਨੇ ਲੋਕ ਉਹ ਦੇਖ ਕੇ ਵੋਟ ਪਾ ਰਹੇ ਨੇ ਚੁੱਪਚੀ ਪੀਤੇ ਦਾ ਮਤਲਬ ਹੈ ਉਹ ਝਾੜੂ ਫੇਰਨਗੇ ਪੱਕਾ ਫੇਰ